ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਟਾਈਮ ਹੋ ਗਿਆ 6:30 ਹੋ ਗਏ ਆ ਰਾਤ ਦੇ, ਹਨੇਰਾ ਪੂਰਾ ਹੋ ਗਿਆ। ਤੇ ਗੁਰਪੁਰਬ ਅੱਜ ਸ਼ਾਮ ਦਾ ਟਾਈਮ ਆ 15 ਨਵੰਬਰ ਦਾ। ਤੇ ਆਪਾਂ ਹੁਣ ਬਲੌਗ ਸ਼ੁਰੂ ਕੀਤਾ। ਉਦੋਂ ਦਾ ਟਾਈਮ ਹੀ ਨਹੀਂ ਲੱਗਿਆ ਜਦੋਂ ਮੈਂ ਪਹਿਲਾਂ ਵੀਡੀਓ ਉਹ ਕਰੀ ਸੀਗੀ, ਬਣਾਈ, ਐਡੀਟਿੰਗ ਕਰੀ, ਬਸ ਟਾਈਮ ਹੀ ਨਹੀਂ ਲੱਗਿਆ ਕੰਮ ਦੇ ਵਿੱਚ। ਦੇਖ ਲਓ, ਮੈਂ ਤਾਂ ਹੁਣੇ ਹੁਣੇ ਸ਼ਾਵਰ ਲੈ ਕੇ ਆਈ ਹਾਂ ਹਾਲੇ, ਤੇ ਸ਼ੈਂਪੂ ਸ਼ੈਂਪੂ ਲਾਇਆ, ਠੰਡ ਲੱਗਦੀ ਆ, ਸ਼ਾਲ ਸ਼ੂਲ ਲੈ ਲਿਆ, ਕੋਟੀ ਸਵੈਟਰ ਪਾ ਲਿਆ। ਤੇ ਹੁਣ ਆਪਾਂ ਲਾਉਣੇ ਆ ਦੀਵੇ। ਤੇ ਹੈਪੀ ਗੁਰਪੁਰਬ ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ। ਤੇ ਜੁਝਾਰ ਦੇ ਡੈਡੀ ਪਏ ਨੇ, ਆ ਜਾਓ ਸਾਡੇ ਨਾਲ ਦੀਵੇ ਦੂਵੇ ਲਵਾ ਦਿਓ।
ਲਾ ਦੋ ਤੁਸੀਂ, ਮੈਂ ਥੱਕ ਗਿਆ।
ਲਾ ਦਿਓ। ਆ ਜਾਓ, ਚੱਲ ਫੇਰ ਪੈ ਜਾਓ। ਕਹਿੰਦੇ ਮੈਂ ਥੱਕ ਗਿਆ। ਇਹ ਪਹਿਲਾਂ ਇੱਥੇ ਇੱਕ ਤਾਂ ਉਹ ਆ ਗਏ ਖੇਤ ਦੇ ਵਿੱਚ, ਮੈਨੂੰ ਜੁਝਾਰ ਨੇ ਦੱਸਿਆ, ਮੈਂ ਨਹਾਉਂਦੀ ਸੀ, ਕੀ ਆ ਗਏ ਸੀ, ਬੈੜੀਆਂ ਆ ਗਈਆਂ ਸੀ। ਪਹਿਲਾਂ ਬੈੜੇ ਆ ਗਏ ਸੀ ਤੇ ਆਪਣਾ ਪੱਠੇ ਖਾਂਦੇ ਸੀਗੇ, ਉਦੋਂ ਤਾਂ ਪਰਮ ਭਜਾ ਕੇ ਆਇਆ। ਤੇ ਹੁਣ ਮੈਨੂੰ ਜੁਝਾਰ ਨੇ ਦੱਸਿਆ, ਇੱਕ ਹੁਣ ਅੱਧੀ ਰਾਤ ਲੱਭੇ ਲਾਲਾ ਬਿੱਲ ਰੱਖ ਕੇ ਗਿਆ। ਕਰ ਲੋ ਗੱਲ ਵੀ ਤੈਨੂੰ ਪੂਰਾ ਦਿਨ ਟਾਈਮ ਹੀ ਨਹੀਂ ਲੱਗਿਆ ਬਿੱਲ ਰੱਖਣ ਦਾ ਬਿਜਲੀ ਦਾ। ਤੇ ਹੁਣ ਇਹ ਦੇਖ ਕੇ ਆਏ ਨੇ ਵੀ ਦੁਬਾਰਾ ਤਾਂ ਨਹੀਂ ਆ ਗਈਆਂ ਬੈੜੀਆਂ, ਫਿਰ ਥੱਕਣਾ ਹੀ ਐਡੀ ਦੂਰ ਤੱਕ ਜਾ ਕੇ ਆਏ ਨੇ। ਚਲੋ ਮੈਂ ਤੇ ਜੁਝਾਰ ਲਾਉਂਦੇ ਆ ਦੀਵੇ। ਤੇ ਜੁੜੇ ਰਹੋ ਤੁਸੀਂ ਬਲੌਗ ਦੇ ਨਾਲ ਐਂਡ ਤੱਕ। ਤੇ ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ, ਠੀਕ ਹੈ ਜੀ। ਤੇ ਦਾਲ ਨੂੰ ਆਪਾਂ ਲਾਉਣਾ ਤੜਕਾ, ਦਾਲ ਬਣੀ ਪਈ ਆ, ਦੁੱਧ ਗਰਮ ਹੋਇਆ ਪਿਆ, ਆਟਾ ਗੁੰਨਿਆ ਪਿਆ ਤੇ ਦੁੱਧ ਬਾਲਟੀ ਚੋਂ ਬਸ ਕੱਢਣਾ ਹੀ ਆ। ਉਹ ਜਿਹੜਾ ਹੁਣ ਰੱਖਿਆ ਘਰੇ, ਅੱਜ ਮੈਂ ਸ਼ਾਮ ਨੂੰ ਡੈਰੀ ਨਹੀਂ ਪਾਇਆ, ਮੈਂ ਕਿਹਾ ਥੋੜਾ ਹੀ ਹੁੰਦਾ ਵੀ ਆਪਾਂ ਸਵੇਰੇ ਇੱਕੋ ਟਾਈਮ ਬੱਚੇ ਨੂੰ ਭੇਜਿਆ ਕਰਾਂਗੇ, ਧੁੰਦ ਜੀ ਚ ਕੀ ਭੇਜਣਾ। ਤੇ ਹੁਣ ਕੀ ਕਰਨਾ ਸੀ ਮੈਂ ਭੁੱਲ ਗਈ, ਦੀਵੇ ਲਾਉਣੇ ਭੁੱਲ ਗਈ ਮੈਂ। ਆ ਜਾ ਯਾਰ, ਦੀਵੇ ਲਾਈਏ। ਇੱਥੇ ਚੱਕ ਲਿਆ ਉਹਨੇ, ਉਰੇ ਟਰਾਈਪੋਡ ਲੈ ਕੇ ਆ।
ਉਹਨੂੰ ਦਿਖਾ ਲਾ ਇੱਕ ਬੱਚੇ।
ਕਿੰਨੀ ਸੋਹਣੇ ਲੱਗਦੇ ਆ ਯਾਰ ਹਨੇਰੇ ਦੇ ਵਿੱਚ ਲਾਈਟਾਂ ਦੇਖੀ।
ਮੇਰਾ ਦਰਵਾਜ਼ਾ।
ਜੀ ਯਾਰ ਤੇਰਾ ਉਹ ਆ ਨੌਕਰ।
ਉਹ ਪੌਣਿਆਂ ਜਾਂ ਤੈਂ ਵੀ ਵੀਰੇ ਮੇਰਾ ਫੋਨ ਵਿੱਚੇ ਰਖਾਤਾ।
ਕਿੱਥੇ ਰੱਖੀਏ, ਕਿੱਥੋਂ ਲਾਈਏ? ਇੱਥੇ ਰੱਖ ਕੇ ਲਾਉਣੇ ਆ। ਚੱਲ ਕਿੱਥੇ ਕੁ ਲਾਉਣੇ ਆ? ਕੌਲਿਆਂ ਤੇ ਲਾ ਦਿੰਨੇ ਆ। ਲਾ ਦੇ ਵੀਰੇ ਲਾਈਟ। ਅੱਛਾ ਲਾਈਟਾਂ ਦੇ ਦਿੰਦੇ ਹਨੇਰੇ 'ਚ। ਤੇ ਕੱਲ ਸੌਦੇ ਲਿਆਂਦੇ ਸੀਗੇ, ਅੱਜ ਫੇਰ ਲਿਆਂਦੇ ਨੇ। ਤੇ ਅੱਜ ਇਹਨਾਂ ਦੀ ਉਹ ਹੋਇਆ ਟੈਸਟ ਕਰਵਾਇਆ, ਕੱਲ ਹੀ ਕਰਵਾ ਕੇ ਨਹੀਂ ਸੀ ਆਏ ਤੇ ਅੱਜ ਕਰਵਾ ਕੇ ਆਏ ਨੇ। ਇਹਨਾਂ ਦੇ ਸੈੱਲ 44,000 ਸੈੱਲ ਘੱਟ ਨੇ ਹਾਲੇ, ਤੇ ਹੁਣ ਠੀਕ ਨੇ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ। ਤੇ ਸੌਦੇ ਕੱਲ ਵੀ ਲੈ ਕੇ ਆਏ ਸੀ, ਕੱਲ ਵਾਲੇ ਵੀ ਹਾਲੇ ਇੱਥੇ ਹੀ ਤੁਰੇ ਫਿਰਦੇ ਆ, ਜਿਹੜੀ ਲੋੜ ਸੀ ਕੱਢ ਲਏ, ਬਾਕੀ ਉੱਕਣੇ ਫਿਰਦੇ ਆ। ਹੁਣ ਮੈਂ ਕਿੱਧਰ ਕਿੱਧਰ ਹੋ ਜਾਵਾਂ ਬਈ। ਤੇ ਬਾਕੀ ਅੱਜ ਫੇਰ ਲੈ ਕੇ ਆਏ ਨੇ, ਮੱਕੀ ਦਾ ਆਟਾ ਵਗੈਰਾ ਮੰਗਾਇਆ ਆਪਾਂ ਨੇ, ਮੱਕੀ ਦੀਆਂ ਰੋਟੀਆਂ ਬਣਾਵਾਂਗੇ। ਤੇ ਫੋਨ ਲਾ ਲਈਏ ਆਪਾਂ ਟਰਾਈਪੋਡ ਤੇ। ਉਰੇ ਲੈ ਆ ਯਾਰ, ਉਰੇ ਥੱਲੇ ਬੈਠ ਕੇ ਦੀਵਿਆਂ 'ਚ ਤੇਲ
ਦੇਖੋ।
ਰੱਖ ਦੇ ਤਾਂ। ਹਾਏ ਮੇਰੇ ਕੋਲ।
ਮੁੜ ਕੇ ਬੂਟਾ ਝੂਟੇ ਚ ਖਰਾਰੀ ਕਰਕੇ।
ਆ ਰੱਖਿਆ ਟਾਵਲ ਜੂੰਟੇ ਜੇ ਖਿਲਾਰ ਕੇ ਨਹੀਂ ਮੈਂ ਫਿਰਦਾ। ਆ ਦੇਖ ਲਓ। ਹਾਏ ਹਾਏ, ਥੱਕ ਜਾਈਦਾ ਸਾਰਾ ਦਿਨ ਇੱਧਰੋਂ ਉੱਧਰ ਉੱਧਰੋਂ ਇੱਧਰ ਕੰਮ ਕਰ ਕਰਕੇ। ਹਾਲੇ ਵੀ ਦੇਖ ਲਓ ਰੋਟੀ ਬਣਾਉਣੀ ਆ, 7 ਵੱਜ ਜਾਣੇ ਨੇ। ਲਿਆ ਵੀਰੇ ਦੀਵਿਆਂ ਵਾਲਾ ਥਾਲ, ਦੀਵਾਲੀ ਦਾ ਦੀਵਿਆਂ ਵਾਲਾ ਥਾਲ ਵੀ ਉਦਾਂ ਹੀ ਪਿਆ।
ਦੋ ਤਿੰਨ ਦੇ ਵਿੱਚ
ਦੀਵੇ ਤਾਂ ਤੂੰ ਦਿਨੇ ਦਿਨੇ ਚੱਕ ਲੈਂਦਾ, ਚੁੱਲ੍ਹੇ ਤੇ ਪਏ ਨੇ ਦੀਵੇ ਸਾਰੇ। ਆ ਉੱਥੇ ਟੋਕਰੀ 'ਚ ਨਵੇਂ ਦੀਵੇ ਪਏ ਤਾਂ ਹੈਗੇ, ਗੁਰਪੁਰਬ ਲਈ ਰੱਖੇ ਸੀ।
ਪਹਿਲਾਂ ਹੀ
ਆ ਦੇ, ਆ ਦੇ ਪਈ ਟੋਕਰੀ, ਆ ਦੇ।
ਚਮਕਾ
ਲੋਕ ਦੀਵਾਲੀ ਨੂੰ ਤੇਲ ਲੈ ਕੇ ਆਉਂਦੇ, ਅਸੀਂ ਅੱਜ ਗੁਰਪੁਰਬ ਨੂੰ ਲਿਆਂਦਾ। ਆਹ ਤੇਲ ਲਿਆ ਫੜਾ ਵੀ।
ਪਾਸੇ ਸੀ।
ਆਹ ਤੇ ਦੀਵੇ ਇੱਥੋਂ ਬੱਤੀਆਂ ਚੱਕ ਲਾ, ਵਾਹਿਗੁਰੂ ਦਾ ਨਾਮ ਲੈ ਕੇ।
ਇਹ ਚਮੱਕਾ ਲਾ ਦੋ।
ਹੁਣ ਚਮੱਖੇ 'ਚ ਨਾ ਪਾਈ ਤੇਲ, ਬਸ ਹੁਣ ਉਹ ਤਾਂ ਬਾਲਾ ਬੜਾ।
ਕਿਉਂ? ਇਹ ਛੋਟੇ ਚਲਾ ਦੋ।
ਇਹ ਛੋਟਾ
ਇਹ ਚਲਾ ਦੋ।
ਆਹ ਤੇ ਹੈਗੇ ਕਿੰਨੇ।
ਫਿਰ ਭਾਈ ਸਾਹਿਬ।
ਇਹ ਐਤਕੀ ਉਹ ਕਾਹਤੇ ਨਹੀਂ ਲਿਆਂਦੀ ਬੜੀ?
ਪਤਾ ਨਹੀਂ ਉਹਦੇ ਕੋਲ
ਬਸ ਆ ਇੱਧਰ ਰੱਖ ਦੇ ਤਾਂ।
ਖਾਸੀ ਬਾਰੀ ਆ।
ਪੰਜ ਬੋਤਲਾਂ ਲਿਆਂਦੀਆਂ ਵੀ ਤੁਸੀਂ ਇੱਕ ਲਿਆਓ, ਪੰਜ ਲਿਆਉਣੀਆਂ ਜ਼ਰੂਰੀ ਆ? ਜਦੋਂ ਇੱਕ ਮੁੱਕ ਜੂ ਦੁਬਾਰਾ ਫੇਰ ਲਿਆਵਾਂਗੇ।
ਕਿਹੜਾ ਹੀ ਮਾਰਨਾ ਪਊ।
ਗੇੜਾ ਨਹੀਂ ਮਾਰਨਾ ਪਊ।
ਇਹਦੀ ਵੀ ਕੱਟ ਨੇ ਨਾ ਇਹਦੇ।
ਇਮਾਨਦਾਰ ਆ ਮੇਰਾ ਘਰ ਵਾਲਾ, ਜਿੰਨੀ ਚੀਜ਼ ਮੈਂ ਕਹਿ ਦੇਵਾਂ ਉਨੀ ਪੱਕਾ ਲੈ ਕੇ ਆਉਂਦਾ। ਕਿੱਧਰੋਂ ਖੁੱਲੂ ਇਹ?
ਦੇ ਇੱਧਰ।
ਇਹਦਾ ਕਿੱਥੇ ਆ ਤਾਂ ਉਹ ਸਿਰਾ।
ਮੰਮੀ ਤੇ
ਖੜ ਜਾ ਹੁਣ, ਕਹਿ ਕਹਿ ਮੇਰਾ ਫੋਨ ਨਾ ਸਿੱਟਦੀ।
ਕਿਤੇ ਨਹੀਂ ਕਹਿੰਦਾ।
ਮੇਰੇ ਤਾਂ ਵਾਲ ਵੀ ਖੁੱਲੇ ਆ। ਇਹ ਤਾਂ ਖੁੱਲਦਾ ਹੀ ਨਹੀਂ।
ਇੱਧਰ ਤੋਂ ਨਾ।
ਵਾਲ ਬੰਦੀ ਆਪਾਂ। ਖੁੱਲੂ।
ਇਹ ਪਿੱਛੋਂ ਖੁੱਲੂ ਇਹ ਕਿਹੜਾ ਸਿਰਾ ਲੱਪ ਜਾ।
ਉਰੇ ਫੜਾ ਦੇ ਲਿਆ। ਉਹ ਚ ਹੈਗਾ ਸੀ ਥੋੜਾ ਜਿਹਾ, ਉਹ ਚ ਮੁੱਕ ਗਿਆ। ਪਰ ਯਾਰ ਛੇਤੀ ਕਰ, ਰੋਟੀ ਬਣਾਉਣੀ ਆ ਮੈਨੂੰ, ਬਹੁਤ ਥੱਕ ਜਾਂਦੀ ਆ ਮੈਂ।
ਮੋਏ ਮੋਏ ਓਏ ਉਹਦੀ ਇੱਕੋ ਹੀ ਆ।
ਮੋਏ ਮੋਏ।
ਬਰਾਬਰ ਜਦੋਂ ਆਪਾਂ ਤੋਂ ਇੱਕ ਨਹੀਂ ਖੁੱਲਿਆ।
ਜੇ ਪਤਾ ਇਹਦਾ ਢੱਕਣ ਟੁੱਟ ਗਿਆ ਫਿਰ ਕੀ ਕਰਾਂਗੇ?
ਪੱਤੇ ਨੂੰ ਬੁਲਾ ਲਊ।
ਉਹ ਆਊ ਦੋ ਵਾਰੀ। ਹਾਏ, ਉਹੀ ਗੱਲ ਹੋ ਗਈ ਜਿਹਦਾ ਡਰ ਸੀ।
ਕੀ?
ਪਰ ਨਹੀਂ ਆਏ ਲੱਗਦਾ ਓਏ।
ਓਏ ਆਏ ਲੱਖ ਦਾ ਸਿਰਾ।
ਹਾਂ, ਆਏ ਲੱਗਦਾ।
ਸਿਰਾ।
ਸਿਰਾ ਲਾਤਾ, ਉਹ ਟੁੱਟਣਾ ਹੀ ਸੀ ਸਾਰਾ ਆਹ।
ਹਾਂ।
ਗਲਤ ਨਹੀਂ ਤੋੜਿਆ, ਸਹੀ ਆ।
ਮੈਂ ਤੋੜ ਕੇ ਬਸ।
ਬੋਲ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਦੋ ਕੌਲਿਆਂ ਤੇ ਕਿੰਨੇ ਕੁ ਲਾਉਣੇ ਆ?
ਨਾ ਕਿਤੇ ਸੀ ਉਹ ਪਾਉ ਦੀ ਬਣਾਉਣਾ।
ਚੱਲ ਹੁਣ ਥੋੜੇ ਜਿਹਾ ਲਾ ਲਾ ਦੀਵੇ, ਇੱਥੇ ਰੱਖ ਦੇ ਬਾਬਿਆਂ ਕੋਲੇ।
ਮੋ ਇੱਥੇ ਮੋਮਬੱਤੀ ਲਾ ਦੇ।
ਇੱਕ ਦੋ ਮੋਮਬੱਤੀਆਂ ਲਾ ਦੇ।
ਪੱਤੀਆਂ ਥੱਲੇ ਕਾਹਤੇ ਰੱਖਤੀਆਂ? ਕਮਲਾ ਹੀ ਆ ਜਾਰੀ ਵੀ।
ਜੋ ਇੰਨਾ
ਬੱਤੀਆਂ ਬਾਹਲੀਆਂ ਵੱਡੀਆਂ ਨੇ। ਡੱਬੀ ਲਿਆ, ਇੱਥੋਂ ਹੀ ਲਾ ਕੇ ਲੈ ਚੱਲਦੇ ਆ ਹਨਾ।
ਮੋਮਬੱਤੀ ਦੀ ਉਹ ਕਿੱਥੇ ਆ?
ਕੀ?
ਮੋਮਬੱਤੀਆਂ ਦਾ ਡੱਬਾ ਕਿੱਥੇ ਆ?
ਪਤਾ ਹੀ ਨਹੀਂ, ਮੈਨੂੰ ਤਾਂ ਪਤਾ ਨਹੀਂ, ਇੱਥੇ ਹੀ ਆ, ਇਹਦੇ ਵਿੱਚ ਹੋਊ ਮੋਮਬੱਤੀਆਂ ਦੀ ਡੱਬੀ। ਉਹ ਤੁਹਾਡੇ ਉਹ ਚ ਆ ਪਟਾਕਿਆਂ 'ਚ।
ਓ ਨੋ, ਹੁਣ ਉੱਤੇ ਜਾਣਾ ਪਊ।
ਮੈਨੂੰ ਤਾਂ ਲੱਗਦਾ ਪਟਾਕਿਆਂ 'ਚ ਨੇ ਮੋਮਬੱਤੀਆਂ।
ਪਟਾਕੇ ਆ ਗਏ ਨੇ।
ਲਾਈਟ ਲਾ ਕੇ ਧਿਆਨ ਨਾਲ ਜਾਈ।
ਤੇ ਲਾਈਟ ਲੱਗਦੀ।
ਬੈਟਰੀ ਲੈ ਜਾ, ਜਾਨੂੰ ਲਾਈਟ ਲਾਏਗਾ ਬੁਝਾਏਗਾ, ਜਾਨੂੰ ਚੱਕ ਕੇ ਮੁੜ ਆਏਗਾ।
ਮੈਂ ਤਾਂ ਹੁਣ ਤੀ ਪਾਉਣੀ ਕੱਢਦੀ ਆ।
ਇਹਨੂੰ ਚਾਹ ਕਰਨ ਨੂੰ ਵੀਰੇ ਦਾ 12, ਮੇਰਾ ਵੀਰੇ 18 ਨੂੰ, ਉਹਦਾ 18 ਨੂੰ ਕਹਿੰਦਾ ਸੀ, ਅੱਜ ਤਾਂ 15।
ਹਾਂਜੀ, ਆਉਣਾ ਆ ਜਾ, ਤੁਹਾਡਾ ਜੀ ਕਰਦਾ ਆ ਜਾਓ, ਅਸੀਂ ਕਦ ਜਵਾਬ ਦਿੱਤਾ ਤੁਹਾਨੂੰ?
ਹੈਲੋ, ਕੀ ਹਾਲ ਆ ਸਰ? ਹੈਲੋ, ਕੀ ਹਾਲ ਆ ਸਰ? ਹਾਂਜੀ। ਆਹੀ ਪੁੱਛਣਾ ਸੀਗਾ, ਕਾਲੇ ਕਿੱਥੇ ਤੱਕ ਪਹੁੰਚੀ?
ਕਿੰਨੇ ਲਾਵਾਂ ਜੀ?
ਉਹ ਕਹਿੰਦਾ ਮਾਰਨਿੰਗ ਕਾਲ ਕਰ।
ਇੱਥੇ ਰੱਖ ਦੇ ਇੱਕ ਤਾਂ ਉਰੇ ਦੀਵਾ ਪਿਆ।
ਦੋ ਲਾ ਦਿੰਦੀ ਹਾਂ।
ਆ
ਪਾਣੀ ਰੱਖਿਆ ਹੋਇਆ ਉੱਤੇ।
ਬੜੀ ਲੰਬੀ ਲਾ ਦੇ, ਬਸ ਉੱਥੇ ਰੱਖ ਦੇ।
ਦੀਵਾਲੀ ਤਾਂ ਦਿੱਤੀ।
ਗੱਡੀ ਦਾ ਇੱਧਰ ਰੱਖੋ।
ਆ ਲਾਈਟ ਲੈ ਬੇੜੇ ਦੀ।
ਚਲ।
ਇੱਕ ਇੱਥੇ ਰੱਖ।
ਮੂਹਰੇ ਵੀਡੀਓ ਬਣਾਈ ਦੀ।
ਖੜ ਜਾ ਮੂਹਰੇ।
ਮੂਹਰੇ ਹੋ ਜਾ, ਮੂਹਰੇ ਹੋ ਜਾ, ਮੂਹਰੇ।
ਘੁਮਾ ਲਈਏ। ਤੇਲ ਤੂਲ ਉੱਤੇ ਪਾ ਲਈ। ਇੱਧਰੋਂ ਇੱਧਰ ਆ ਜਾ। ਇੱਧਰ ਹੋ ਜਾ।
ਮਾਰ ਜਾ ਉੱਤਰ। ਮੂਹਰੇ ਹੋ ਜਾ।
ਆਹ ਲਾਈਟ ਲਾਉਣੀ ਸੀ, ਚੱਲ।
ਇੱਕ ਉੱਤਰ।
ਖੜ ਜਾ ਉਧਰ, ਮੈਂ ਰੇੜੇ 'ਚ ਰੱਖਦੀ ਆ। ਫੜ ਲਓ, ਆ ਫੜ ਲਓ ਥਾਲ। ਰੇੜਾ ਲਵੇ ਲਾ ਲੈਣ ਦੋ।
ਮੰਮੀ ਦੀ ਹਾਈਟ ਵੱਧ ਗਈ। ਮੰਮੀ ਦੀ ਹਾਈਟ ਵੱਧ ਗਈ। ਤੇ ਦੀ ਮੋਪਦੀ ਹੈ।
ਹੋਰ ਕਿੱਥੇ ਰੱਖਾਂ?
ਇੱਥੇ। ਐਤਕੀ ਆਪਾਂ ਦੀਵੇ ਘੱਟ ਰੱਖਣੇ ਆ।
ਬਸ।
ਇਹ ਕਿੱਥੇ ਰੱਖਦੇ? ਇਹ ਕਿਹੜਾ?
ਅੰਦਰ ਰੱਖ ਦਿੰਦੇ। ਚਲੋ। ਟੋਪੀ ਲੈ ਲੈ ਟੋਪੀ।
ਟੋਪੀ ਮਾਸੜ।
ਜਿਹੜੇ ਨਿੱਕੇ ਹੁੰਦੇ ਦੀ।
ਹੁਣ ਕਿਹਾ ਮੈਂ ਲੈਣੀ
ਲੈਣੀ।
ਨਾ।
ਟੋਪੀਆਂ ਦਾ ਵਾਲ
ਓਏ, ਇੱਥੇ ਹੀ ਕਰੀ ਜਾਣਾ।
ਹਾਂ, ਉਹ ਤਾਂ ਥੋੜੀ ਜਿਹੀ ਵੀਡੀਓ ਬਣਾ ਲਈ। ਚਾਦਰ ਤਾਂ ਕੱਢ ਲਈ ਹੈ, ਵੀਰੇ ਵਾਲੇ ਨੂੰ ਕੱਢ ਲਈ ਹੈ, ਵੀਰੇ ਤੇ ਕਿਹੜੀ ਬਿਠਾ ਲਈ।
ਹੂੰ।
ਉਹਨੇ ਕਹਿਣਾ ਮੈਂ ਸਨੀਲ ਲਈ ਵਿਛਾ ਲੂੰ। ਇਹਦੀ ਉਹ ਕਿੱਥੇ ਨੇ ਸਰਾਣੇ ਦਾ ਕਵਰ?